ਮੇਰੀ ਗੱਲ ਸੁਣੋ, ਕੀ ਕਰਨ ਡੇ ਤੁਸੀਂ ਇੱਥੇ ਹੁਣ?
ਮੈਂ ਚੱਲਿਆ ਸੀ ਕੰਮ ਕਿਤੇ।
ਕੰਮ ਤੁਸੀਂ ਚੱਲੇ ਸੀਗੇ ਤੇ ਕੱਲ ਪਤਾ ਮਾਤਾ ਨੇ ਕਿੰਨਾ ਸਾਡੇ ਨਾਲ ਰੌਲਾ ਪਾਇਆ ਰਾਤੀ। ਆਪ ਤੇ ਤੁਸੀਂ ਮੈਨੂੰ ਦਬਕੇ ਮਾਰ ਕੇ ਗਾਂਹ ਜਾਂਦੇ ਜੇ ਤੇ ਉਹਦੇ ਸਾਹਮਣੇ ਨਾਲੇ ਹੱਥ ਚੁੱਕਿਆ ਤੇ ਉਹ ਉਹਨੇ ਮੁੜ ਕੇ ਗੱਲ ਫੜੀ ਸੀਗੀ। ਆਪ ਤੇ ਤੁਸੀਂ ਮੁੜ ਕੇ ਗਾਂਹ ਗਏ, ਉਹਨੇ ਮੇਰੇ ਦੁਆਲੇ ਪਤਾ ਕਿੰਨਾ ਹੋਈ ਸੀਗੀ, ਹੁਣ ਜਾਂਦੀ ਨੀ ਪੇਕੇ, ਹੁਣ ਜਾ ਜਾ ਜਾਂਦੀ ਵੀ ਨੀ ਫਿਰ।
ਕੀ ਕਹਿੰਦੀ? ਜੋਤੀ, ਕੱਲਾ ਉਹਦਾ ਕਸੂਰ ਨਹੀਂ, ਕਸੂਰ ਤੇਰਾ ਵੀ ਆ।
ਨ- ਸਾਰਾ ਕਸੂਰ ਹੀ ਮੈਂ ਤੇ ਕਹਿਣ ਡਈ ਮੇਰਾ ਵਾ।
ਜਦੋਂ ਮੈਂ ਤੈਨੂੰ ਕਹਿੰਦਾ ਕਿ ਜੋ ਕੋ ਆਂਦੀ ਨਹੀਂ, ਤੂੰ ਚੁੱਪ ਕਰ ਜਾ। ਕੱਲ ਫੇਰ ਤੁਸੀਂ ਕੋਈ ਗੱਲ ਛੇੜੀ ਹੋਊਗੀ ਤੇ ਫੇਰ ਡਈਆਂ ਜੇ ਤੁਸੀਂ।
ਗੱਲ ਮੈਂ ਕੋਈ ਨੀ ਛੇੜੀ, ਮੈਂ ਚੁੱਪ ਕਰਕੇ ਅੰਦਰ ਬੈਠੀ ਸੀਗੀ। ਇੰਨਾ ਰੌਲਾ ਪਾਈ ਜਾਵੇ, ਲੋਬੀ 'ਚ ਬੈਠੀ ਪਾਈ ਜਾਵੇ, ਫਿਰ ਬੰਦਾ ਕੀ ਕਰੇ ਵੀ ਇੱਕ ਜਣਾ ਸੁਣੀ ਜਾਵੇ ਤੇ ਇੱਕ ਜਣਾ ਬਸ ਬੋਲੀ ਜਾਵੇ।
ਉਹ ਮੈਨੂੰ ਨਹੀਂ ਤੁਹਾਡਾ ਕੋਈ ਪਤਾ ਲੱਗਦਾ, ਤੁਸੀਂ ਜੋ ਕਰਨਾ ਕਰੋ।
ਅੱਗੇ ਭਲਾ ਅਸੀਂ ਕੀ ਕਰਨ ਡਏ ਆ? ਤਾਂ ਤੇ ਕੱਲ ਕੋਈ ਕਹੀਏ ਸਹੀ ਬਸ, ਫਿਰ ਤਾਂ ਤਾਂ ਚੁੱਭ ਹੀ ਜਾਂਦੀ ਆ ਮੇਰੀ ਗੱਲ ਹੀ ਬਸ।
ਤੇ ਚੁਬਣੇ ਕੀ ਆ? ਨਾ ਮੈਂ ਤੈਨੂੰ ਕੁਛ ਕਹਿਣ ਜੋਗਾ, ਨਾ ਉਹਨੂੰ ਕੁਛ ਕਹਿਣ ਜੋਗਾ, ਮੈਂ ਕਵਾਂ ਕਿਹਨੂੰ?
ਨਾ ਤੁਸੀਂ ਤੇ
ਨਾ ਤੂੰ ਮੰਨਦੀ, ਨਾ ਉਹ ਮੰਨਦੀ ਆ।
ਆ ਤੇ ਹੱਥ ਚੁੱਕ ਕੇ ਤੇ ਤੁਸੀਂ ਬੜਾ ਵਧੀਆ ਕੰਮ ਕੀਤਾ ਫਿਰ।
ਜੇ ਤੂੰ ਹੀ ਮੰਨ ਲਿਆ ਤੇ ਤੂੰ ਹੀ ਚੁੱਪ ਕੀਤੀ ਰਿਹਾ ਕਰੀ। ਜੋ ਮੈਂ ਤੈਨੂੰ ਉਹ ਤੇ ਕਿੰਨਾ ਆਖਣ ਡਿਆ ਕਿ ਤੂੰ ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ, ਪਰ ਤੂੰ ਮੂੰਹ 'ਚ ਜ਼ਬਾਨ ਪਾਉਣੀ ਸੀ।
ਉਹਨੂੰ ਪੁੱਛਿਓ ਹਾਂ, ਨਾਲ ਰੂਪ ਨੂੰ ਵੀ ਕਈ ਕੁਛ ਕਿਹਾ ਉਹਨੇ।
ਉਹ ਮੈਂ ਹੁਣ ਦੱਸ ਕੀ ਆਖਾਂ ਤੁਹਾਨੂੰ?
ਉਹੀ ਗੱਲ ਨਾ ਵੀ ਮੈਨੂੰ ਨੀ ਤੁਸੀਂ ਕੁਛ ਕਹਿ ਸਕਦੇ, ਉਹਨੂੰ ਤੇ ਸਭ ਕੁਝ ਕਹਿ ਸਕਦੇ ਜੇ।
ਕਿਹਨੂੰ?
ਮਾਤਾ ਨੂੰ ਸਮਝਾ ਸਕਦੇ ਜੇ।
ਤੇ ਤੈਨੂੰ ਮੈਂ ਸਮਝਾਉਣ ਡਿਆ, ਤੂੰ ਕਿੰਨਾ ਕੁ ਸਮਝਣ ਡਈ? ਜਿੰਨਾ ਕੁ ਉਹਨੇ ਸਮਝਾਇਆ, ਉਹਨਾਂ ਕੁ ਤੂੰ ਹੁਣ ਸਮਝਣ ਡਈ ਆ।
ਸਾਰਾ ਜ਼ੋਰ ਤੁਹਾਡਾ ਮੇਰੇ ਤੇ ਹੀ ਚੱਲ ਜਾਂਦਾ ਵਾ।
ਨਹੀਂ, ਇਹ ਮੈਨੂੰ ਦੱਸ ਤੂੰ ਕਿੰਨਾ ਕੁ ਸਮਝਣ ਡਈ ਆ?
ਮੈਂ ਸਮਝੀ, ਮੈਂ ਤੇ ਚੁੱਪ ਕਰਕੇ ਅੰਦਰ ਬੈਠੀ ਸੀਗੀ, ਉਹੋ ਹੀ ਲੋਬੀ 'ਚ ਬੈਠੀ ਰੌਲਾ ਪਾਈ ਜਾਂਦੀ ਸੀਗੀ।
ਉਹ ਪਤਾ ਵਾ ਤੂੰ ਕਿੰਨਾ ਕੁ ਚੁੱਪ ਕਰਕੇ। ਉਹ ਜਾ ਤੂੰ ਚਾਹ ਲਿਆ ਘੁੱਟ ਤੇ ਮੈਂ ਚਾਹ ਪੀ ਕੇ ਜਾਵਾਂ। ਅੱਗੇ ਕਿਸੇ ਨਾ ਕਿਸੇ ਬੰਨੇ ਜਾਣਾ ਹੁੰਦਾ ਵਾ ਤੇ ਮਨੇਰੇ ਫੇਰ ਤੁਹਾਡਾ ਕੋਈ ਨਾ ਕੋਈ ਕੋਈ ਨਾ ਕੋਈ ਮੁੱਦ ਜਾ ਹੋ ਜਾਂਦਾ ਸ਼ੁਰੂ ਕੰਮ।
ਮੈਂ ਲੱਗੀ ਆਪਣੀ ਕੁੜੀ ਤਿਆਰ ਕਰਨ।
ਤੇ ਤੂੰ ਚਾਹ ਲਿਆ ਦੇ ਘੁੱਟ।
ਚਲ ਤਿਆਰ ਹੋ ਗਿਆ ਨਾ?
ਹਾਂਜੀ ਅਮਾ ਜੀ।
ਹਾਂਜੀ।
ਕਾਪੀ ਚਾਹੀਦੀ ਆ। ਮੈਮ ਨੇ ਫੇਰ ਕੰਪਿਊਟਰ ਦੀ ਕੰਪਿਊਟਰ ਲਾਉਣ ਲਈ ਲਾਉਣੀ ਆ।
ਹੂੰ। ਕਾਪੀ ਚਾਹੀਦੀ ਆ ਤੇ ਤੂੰ ਕੱਲ ਦੱਸਦੀ ਤੇ ਕੱਲ ਪਾਪਾ ਆਉਂਦੇ ਆਉਂਦੇ ਲਈ ਆਉਂਦੇ ਸ਼ਾਮਾਂ ਨੂੰ ਜਦੋਂ ਕਿਤੇ ਗਏ ਸੀਗੇ।
ਇਹ ਯਾਰ ਲੈ ਲੱਭ ਕੇ ਦੇ ਦੋ।
ਲੱਭ ਕੇ ਮੈਂ ਕਿੱਥੋਂ ਦਵਾਂ ਵੀ? ਚੱਲ ਕੋਈ ਨੀ, ਆਇਆ ਪਾਪਾ ਨੂੰ ਦੇ ਦਿੰਨੇ ਸੁਣਾ।
ਹੁਣੇ ਚਾਹੀਦੀ ਨਾ।
ਚੱਲ ਚੱਲ ਕਹਿ ਦਿੰਨੇ ਆ।
ਕੀ ਕਹਿੰਦੀ ਮਾਤਾ?
ਪਾਪਾ।
ਹਾਂ।
ਉਹ ਫੀਸ ਕਰ ਦੋ। ਸਕੂਲ।
ਫੀਸ ਕੋਈ ਨਹੀਂ, ਤਾਰ ਦਾਂਗੇ।
ਕਿਉਂ?
ਤਾਰ ਦਾਂਗੇ ਪੁੱਤ, ਕੋਈ ਨਹੀਂ। ਹੁਣ ਹੁਣ ਆਏ ਨੇ ਹੋਰ ਦਸ ਪੰਦਰਾਂ ਦਿਨਾਂ ਝੋਨੇ ਦੇ ਪੈਸੇ, ਫੇਰ ਤਾਰ ਦਾਂਗੇ।
ਉਹ ਤੇ ਗੱਲ ਸਹੀ ਆ, ਫਿਰ ਉਹ ਮੈਨੂੰ ਕਾਪੀ ਲਿਆ ਦੇ ਕੰਪਿਊਟਰ ਦੀ।
ਕੋਈ ਨਹੀਂ, ਉਹ ਲਿਆ ਦੂੰਗਾ।
ਠੀਕ ਆ।
ਕਿੰਨੀਆਂ ਕਿਤਾਬਾਂ ਆ ਪਈਆਂ ਵੇ, ਦੰਦੇ ਲੱਗੇ ਆ, ਕੋ ਅੰਦਰ ਪਈਆਂ ਹੈਂ। ਤੁਹਾਨੂੰ ਸਬਰ ਹੀ ਨਹੀਂਗਾ ਵੀ ਕਿਤਾਬਾਂ ਹੀ ਇਸ ਤਰ੍ਹਾਂ ਇਕੱਠੀਆਂ ਕਰੀਆਂ ਜਾਣੀਆਂ ਹੈਂ।
ਮਾਤਾ, ਜੇ ਤੂੰ ਨਹੀਂ ਗੜੀ ਨਿਆਣਿਆਂ ਨੂੰ ਲੈ ਕੇ, ਤੈਨੂੰ ਪਤਾ ਕਿ ਪੜ੍ਹਾਈ ਦੇ ਵਿੱਚ ਕੀ ਕਿਹੜੀ ਕਿਹੜੀ ਕਾਪੀ ਚਾਹੀਦੀ, ਕੀ ਚਾਹੀਦਾ ਹੁੰਦਾ। ਜੇ ਤੂੰ ਨਹੀਂ, ਤੁਸੀਂ ਨਹੀਂ ਆਪਣੇ ਨਿਆਣਿਆਂ ਨੂੰ ਗਾੜੀ ਲਿਆ ਕੇ ਦਿੱਤੀਆਂ, ਤਾਂ ਗਾੜੀ ਨਿਆਣਿਆਂ ਨੂੰ ਪਤਾ ਚਾਹੀਦੀਆਂ ਕਿ ਨਹੀਂ ਚਾਹੀਦੀਆਂ।
ਤੇ ਉਹ ਉਹ ਕਈ ਵਾਰ ਤੇ ਖਾਲੀ ਹੁੰਦੇ ਆ ਤੇ ਉਹ ਪਾੜ ਪਾੜ ਸੁੱਟੀ ਜਾਂਦੇ ਆ। ਇਹਨਾਂ ਨੂੰ ਪਤਾ ਵੀ ਕਿੱਥੋਂ ਪੈਸੇ ਆਉਂਦੇ ਆ?
ਉਹ ਮਾਤਾ, ਤੂੰ ਪੈਸੇ ਲਿਆਉਣੀ ਫੇਰ ਕਿਤੇ
ਤੇ ਮੈਂ ਕਿੱਥੋਂ ਲਿਆਉਣੇ ਆ?
ਤੇ ਫਿਰ
ਹੈਂ, ਵੀ ਮੈਂ ਕੋਈ ਨੌਕਰੀ ਕਰਨ ਡਈ?
ਹੁਣ ਜਿਹੜੀ ਹੁਣ ਪੜ੍ਹਨ ਡਈ ਆ, ਉਹਨੂੰ ਉਹਨੂੰ ਕਾਪੀਆਂ ਕਿਤਾਬਾਂ ਤਾਂ ਉਹਨੂੰ ਚਾਹੀਦੀਆਂ ਚਾਹੀਦੀਆਂ, ਫੀਸ ਵੀ ਉਹਨੂੰ ਚਾਹੀਦੀ ਆ।
ਤੇ ਉਹ ਤੇ ਦੰਦੇ ਲੱਗੇ ਇੱਥੇ ਵੀ ਅੰਦਰ ਵੀ ਪਏ ਆ।
ਆ ਤੂੰ ਕਿਸੇ ਨਾ ਕਿਸੇ ਬੰਨੇ ਰੋਜ਼ ਹੀ ਕਿਸੇ ਨਾ ਕਿਸੇ ਬੰਨੇ ਸ਼ੁਰੂ ਹੋ ਜਾਗਾ।
ਤੇ ਮੈਂ ਕੀ ਆਖਣਾ, ਮੇਰੀ ਵੱਲੋਂ ਲਈ ਜਾਓ, ਜੋ ਮਰਜ਼ੀ ਕਰੀ ਜਾਓ। ਅੱਗੇ ਕਿਹੜਾ ਤੁਸੀਂ ਮੈਨੂੰ ਪੁੱਛਦੇ ਜੇ? ਵੀ ਪੁੱਛ ਕੇ ਤੁਰਦੇ ਆ, ਜਿੱਧਰ ਮਰਜ਼ੀ ਤੁਰ ਪੈਂਦੇ ਆ, ਨਾ ਕਿਤੇ ਦੱਸਣਾ ਨਾ ਪੁੱਛਣਾ ਵੀ ਜਾਂ ਅਸੀਂ ਚੱਲੇ ਆ ਜਾਂ ਕਿਸ ਤਰ੍ਹਾਂ ਨਾ।
ਤੇ ਕਿੱਥੇ ਗਏ ਆ?
ਤੁਰੇ ਰਹਿੰਦੇ, ਮੈਨੂੰ ਕੀ ਪਤਾ ਕਿੱਥੇ ਜਾਂਦੇ।
ਕਿੱਧਰ ਗਏ, ਕਿੱਥੇ ਗਏ, ਦੱਸਣਾ ਕਿ ਹਾਂ ਵੀ ਕਿੱਥੇ ਗਏ ਸੀ।
ਤੁਰੇ ਰਹਿੰਦੇ ਕਦੀ ਇੱਧਰ ਕਦੀ ਇੱਧਰ, ਸਾਨੂੰ ਕੀ ਪਤਾ ਕਿੱਥੇ ਜਾਂਦੇ ਕਿੱਥੇ ਨਹੀਂ ਜਾਂਦੇ। ਤੁਹਾਨੂੰ ਪਤਾ ਹੋਊ।
ਨਾ ਅਸੀਂ ਕਿਸੇ ਬੰਨੇ ਕਿਤੇ ਗਏ ਘਰੋਂ ਨਾ ਹੋਰ। ਤੂੰ ਆਨੀ ਰੋਜ਼ ਤੁਰੇ ਦੇ, ਇਹ ਵੀ ਮੈਨੂੰ ਦੱਸਣਾ ਕਿ ਹਾਂ ਵੀ ਇੱਦਣ ਗਏ ਤੁਸੀਂ।
ਮੈਂ ਨਾਲ ਵੱਜੀ ਤੁਹਾਡੇ ਵੀ ਕਿੱਧਰ ਗਏ ਤੁਸੀਂ ਤੇ ਕਿੱਧਰ।
ਤੇ ਘਰੋਂ ਤੈਨੂੰ ਜਾਂਦੇ ਨੂੰ ਪਤਾ ਨਹੀਂ ਲੱਗਦਾ ਕਿ ਨਹੀਂ ਹਾਂ ਵੀ ਘਰੋਂ ਗਏ? ਘਰੋਂ ਤਾਂ ਸਾਨੂੰ ਦਸ ਦਿਨ ਹੋ ਗਏ ਗਿਆ ਨੂੰ, ਕਿਸੇ ਬੰਨੇ ਗਏ ਨਹੀਂ ਅਸੀਂ।
ਬਸ ਐਵੇਂ ਹੀ ਕਿਸੇ ਨਾ ਕਿਸੇ ਬੰਨੇ ਇਹਨੇ ਕਪੱਤ ਕਰੀ ਜਾਣਾ ਕਰੀ ਜਾਣਾ।
ਉਹ ਜਦੋਂ ਮੈਂ ਬੋਲਣ ਡਿਆ, ਤੇਰਾ ਫਿਰ ਵਿੱਚ ਬੋਲਣਾ ਜ਼ਰੂਰੀ ਹੈ? ਜੋ ਮੈਂ ਤੈਨੂੰ ਕਿੰਨਾ ਫੇਰ ਤੈਨੂੰ ਸਮਝਾਇਆ ਵਾ ਕਿ ਤੇ ਕੁ- ਕੁੜੀ ਨੂੰ ਜੋ ਮੈਂ ਤੈਨੂੰ ਆਖਿਆ ਕਿ ਲੈ ਦੂੰਗਾ ਲੈ ਦੂੰਗਾ, ਤੂੰ ਹੀ ਚੁੱਪ ਕਰ ਜਿਆ ਕਰ।
ਨਹੀਂ, ਹੁਣ ਹੁਣ ਜਿਹੜੀ ਚੀਜ਼ ਚਾਹੀਦੀ ਕੁੜੀ ਨੂੰ ਚਾਹੀਦੀ ਆ ਕਿ ਇਹ ਤੇ ਆਂਦੀ ਆ ਵੀ ਬਸ
ਆ ਫਿਰ ਤੇਰਾ ਵਿੱਚ ਬੋਲਣਾ ਜ਼ਿਆਦਾ ਜ਼ਰੂਰੀ ਆ। ਮੈਂ ਤੈਨੂੰ ਇੱਥੇ ਕਿੰਨਾ ਸਮਝਾਇਆ ਕਿ ਜੋ ਕੋਈ ਗੱਲ ਕਰਨ ਦੇ ਤੇ ਵਿੱਚ ਨਾ ਬੋਲਿਆ ਕਰ।
ਮੈਨੂੰ ਸਮਝਾਈ ਜਾਇਆ ਕਰ।
ਮੈਂ ਤੁਹਾਨੂੰ ਹਟਾਇਆ ਵਾ? ਮੇਰੀ ਵੱਲੋਂ ਜੋ ਮਰਜ਼ੀ ਖਰੀਦੋ, ਜੋ ਮਰਜ਼ੀ ਕਰੋ, ਜੋ ਮਰਜ਼ੀ ਨਾ ਕਰੋ, ਮੈਨੂੰ ਕੀ ਪਤਾ।
ਉਹ ਮਾਤਾ, ਏਦਾਂ ਰੋਜ਼ ਏਦਾਂ ਮ- ਨਾ ਨਾ ਸੜੀ ਪਿਆ ਕਰ, ਨਾ ਸੜੀ ਪਿਆ ਕਰ ਗਾੜੀਆਂ।
ਮੈਨੂੰ ਪਤਾ ਵੀ ਇੰਨਾ ਖਰਚਾ ਵਾ ਜਿਹੜਾ ਉਹ ਕਿੱਥੋਂ ਕਰਨਾ ਵਾ।
ਤਾਂ ਖਰਚਾ ਇੱਕ ਦਸ ਰੁਪਏ ਦੀ ਕਾਪੀ ਹੋਣੀ, ਉਹਦੇ ਨਾਲ ਤੇਰਾ ਕੀ ਕੀ ਤੇਰਾ ਕ- ਪ- ਪ- ਹੋ ਚਲਿਆ ਵਾ?
ਦਹਾਂ ਦੀ ਲਓ, ਵੀਹਾਂ ਦੀ ਲਓ, ਮੈਨੂੰ ਕੀ, ਹਾਂ, ਜੋ ਮਰਜ਼ੀ ਕਰੋ।
ਦਸ ਰੁਪਏ ਦੀ ਇੱਕ ਕਾਪੀ ਹੋਣੀ, ਉਹਦੇ ਨਾਲ ਕੀ ਤੇਰਾ ਖਰਚਾ ਹੋ ਚਲਿਆ?
ਨਿਆਣੇ ਤੇ ਆਂਦੇ ਹੁਣੇ ਖੂਹ ਪਾਓ, ਇਸ ਤਰ੍ਹਾਂ ਪਿੱਛੇ ਤੇ ਨਾ ਹੁਣੇ ਚੀਜ਼ ਚਾਹੀਦੀ।
ਤੇ ਜਿਹੜੀ ਹੁਣ ਉਹਨੂੰ ਚਾਹੀਦੀ ਹੈ ਤਾਂ ਉਹਨੂੰ ਉਹਨੇ ਉਹਨੇ ਉਹਨੂੰ ਚਾਹੀਦੀ ਨਹੀਂ ਆ? ਉਹਨੇ ਲਿਖਣਾ ਨਹੀਂ ਜਾ ਕਾਪੀ ਤੇ?
ਤੁਹਾਨੂੰ ਪਤਾ ਹੋਊਗਾ, ਜੋ ਮਰਜ਼ੀ ਕਰੀ ਜਾਓ। ਹਾਂ। ਅੱਗੇ ਕਿਹੜੇ ਪੁੱਛਦੇ ਤੁਸੀਂ?
ਚੱਲ ਆ ਜਾ ਰੂਪ, ਤੂੰ ਅੰਦਰ ਆ ਜਾ।
ਇੱਕ ਤਾਂ ਕੋਈ ਨਾ ਕੋਈ ਕੋਈ ਨਾ ਕੋਈ ਕਿਸੇ ਨਾ ਕਿਸੇ ਬੰਨੇ ਕਿਸੇ ਨਾ ਕਿਸੇ ਬੰਨੇ ਤੁਹਾਡਾ ਰੌਲਾ ਪਿਆ ਹੀ ਰਹਿੰਦਾ, ਪਿਆ ਹੀ ਰਹਿੰਦਾ ਤੁਹਾਡਾ।
ਤੇ ਮੈਂ ਕੀ ਆਨੀ ਆ? ਮੈਂ ਮੇਰੇ ਪੁਆੜੇ ਆ, ਮੈਂਓ ਚੱਲ ਜਾਂਦੀ ਕਿਸੇ ਬੰਨੇ ਜੇ ਤੁਹਾਨੂੰ ਨਹੀਂ ਚੰਗੀ ਲੱਗਦੀ ਤੇ।
ਤੁਸੀਂ ਊਂ ਹੀ ਆਖੋ ਵੀ ਚੱਲ ਜਾ ਘਰੋਂ ਤੇ ਮੈਂ ਚੱਲ ਜਾਂਦੀ ਹਾਂ, ਨਾਲੇ ਨੱਕ ਲਈ ਫਿਰੋਗੇ।
ਅਸੀਂ ਮਾਤਾ ਤੈਨੂੰ ਕੁਛ ਆਨੇ ਆ? ਅਸੀਂ ਤੈਨੂੰ ਆਨੇ ਚੁੱਪ ਕਰਕੇ ਤੂੰ ਬਹਿ ਕੇ ਰੋਟੀ ਪਾਣੀ ਖਾਈ ਜਾ ਆਪਣਾ। ਤੂੰ ਗਾੜੀ ਉਹ ਵੀ ਨਹੀਂ ਕੋਈ ਬੈਠੀ ਬਿਠਾਈ ਖਾਣੀ, ਹੁਣ ਤੈਨੂੰ ਕੀ ਕਰੀਏ ਅਸੀਂ?
ਅਜੇ ਆਂਦੇ ਨਹੀਂ ਕੁਛ ਤੁਸੀਂ।
ਹੁਣ ਇਹਦਾ ਹੁਣ ਜੇ ਕੋਈ ਕਾਪੀ ਕਿਤਾਬ ਕੁੜੀ ਨੂੰ ਲੈ ਕੇ ਦੇ, ਉਹ ਤੋਂ ਤੂੰ ਵੀ ਫੇਰ ਰੌਲਾ ਪਾਉਣ। ਅਸੀਂ ਤਾਂ ਕੋਈ ਗੱਲ ਕੀਤੀ ਨਹੀਂ।
ਮੈਂਓ ਕਰਦੀ ਆ, ਮੇਰੇ ਪਵਾੜੇ ਆ, ਹਾਂ, ਮੇਰੇ ਸਿਆਪੇ ਆ।
ਸਿਆਪੇ ਦੇ ਸਾਡੇ ਆ।
ਤੁਹਾਡੇ ਕਾਹਦੇ? ਤੁਸੀਂ ਤੇ ਘਰ ਦੇ ਮਾਲਕ ਜੇ ਤੇ ਮੈਂ ਪਾਊ ਆਂ। ਮੈਨੂੰ ਪੁੱਛੇ ਨਾ ਕਵਾਵੇ ਕੋਈ ਵੀ ਕੀ ਆ ਤੇ ਕੀ ਨਹੀਂ।
ਅਸੀਂ ਮਾਤਾ ਕੋਈ ਬਾਈ ਗ- ਕਿਤੇ ਹੋਰ
ਪਈ ਰਵਾਂ ਨਾ ਪਈ ਰਵਾਂ, ਕਦੀ ਪੁੱਛਿਆ ਨਹੀਂ ਵੀ ਮਾਤਾ ਤੈਨੂੰ ਕੀ ਹੁੰਦਾ, ਕੀ ਕਰਨ ਡਈ ਆ। ਨਾ ਦੁੱਖ ਸੁੱਖ ਦੇ ਵੇਲੇ ਨਾ ਕਿਤੇ ਪੁੱਛਣਾ ਨਾ ਕੋਣਾ।
ਹੋਰ ਤੈਨੂੰ ਦੱਸ ਕਿੱਦਾਂ ਪੁੱਛੀਏ ਤੈਨੂੰ? ਤੂੰ ਆਪ ਜਦੋਂ ਤੈਨੂੰ ਕੋਈ ਗਾੜੀ ਕੋਈ ਗੱਲ ਪੁੱਛੀਏ, ਤੂੰ ਤਾਂ ਗਾੜੀ ਪੁੱਠਾ ਜਵਾਬ ਦੇਣਾ ਹੁੰਦਾ ਉਹਦਾ।
ਕਦੀ ਤੁਹਾਂ ਪੁੱਛਿਆ ਵਾ ਵੀ ਮਾਤਾ ਤੈਨੂੰ ਕੀ ਹੁੰਦਾ ਵਾ, ਕੀ ਕਰਦੀ ਆ, ਤੈਨੂੰ ਦਵਾਈ ਬੂਟੀ ਚਾਹੀਦੀ ਆ ਜਾਂ ਕਿੱਦਾਂ ਕਿੱਦਾਂ ਨਹੀਂ, ਪੁੱਛਿਆ ਕਦੀ?
ਅੱਜ ਮੈਂ ਹੁਣ ਤੈਨੂੰ ਆਣ ਕੇ ਪੁੱਛਿਆ, ਮੈਂ ਮਾਤਾ ਕਿੱਦਾਂ ਠੀਕ ਆ, ਤੂੰ ਤਾਂ ਗਾੜੀ ਕੋਈ ਨਹੀਂ ਆ। ਉਹ ਉਹ ਤੈਨੂੰ ਸੁਣਿਆ ਨਹੀਂ। ਆਹ ਕੁੜੀ ਨੇ ਮਾੜਾ ਕਾਪੀ ਦਾ ਆਖਿਆ, ਉਹ ਤੈਨੂੰ ਉਸਲੇ ਸੁਣ ਗਿਆ, ਉਹ ਤੂੰ ਜਵਾਬ ਦਿੱਤਾ ਨਹੀਂ ਗਾੜੀਆਂ। ਹੈਂ ਕੀਤਾ ਤੈਨੂੰ ਕਿ- ਕੀ ਹੋ ਗਿਆ ਤੈਨੂੰ ਵੀ? ਹੁਣ ਮੈਂ ਤੈਨੂੰ ਆਣ ਕੇ ਪੁੱਛਿਆ ਕਿ ਨਹੀਂ ਪੁੱਛਿਆ? ਤੂੰ ਗਾੜੀ ਕੋਈ ਨਹੀਂ,
ਤੁਹਾਨੂੰ ਹੀ ਹੋ ਗਿਆ, ਮੈਨੂੰ ਕੀ ਹੋਣਾ।
ਤੂੰ ਗਾੜੀਆਂ ਆਣ ਕੇ ਕੋਈ ਨਹੀਂ ਆ।
ਹਾਂ ਹਾਂ, ਕੋਈ ਨਹੀਂ, ਜੋ ਆਂਦੇ ਆ ਕਰੋ। ਹਾਂ,
ਕੀ ਕਰਨਾ ਦੱਸ?
ਕੀ ਪਤਾ ਮੈਨੂੰ ਕੀ ਕਰਨਾ, ਤੁਹਾਨੂੰ ਪਤਾ ਹੋਊ ਕੀ ਕਰਨਾ ਕੀ ਨਹੀਂ ਕਰਨਾ, ਮੈਨੂੰ ਇਸ ਗੱਲ ਦੇ ਵਿੱਚ ਕੀ ਪਤਾ।
ਉਹ ਚੱਲ ਆ ਲੈ ਰੂਪ,
ਹਾਂਜੀ।
ਚੱਲ ਜਾ ਉੱਥੇ ਮੇਰਾ ਬਟੂਆ ਲਿਆ ਤੇ ਮੈਂ ਤੈਨੂੰ ਪੈਸੇ ਦੇ ਦਾਂ, ਤੂੰ ਕਾਪੀ ਲੈ ਲਈ ਸਕੂਲੋਂ ਚੰਗਾ।
ਜੇ ਇੱਕ ਵੇਲੇ ਨਿਆਣਿਆਂ ਨੂੰ ਆਖੀਦਾ ਵੀ ਆ ਵੀ ਪੁੱਤ ਧੀਏ ਚਲੋ ਅੱਜ ਨਹੀਂ ਭਲਕੇ ਤੁਹਾਨੂੰ ਦੇ ਦਾਂਗੇ,
ਉਹ ਮਾਤਾ ਦਸਾਂ ਰੁਪਈਆਂ ਦੀ ਕਾਪੀ ਆਉਣੀ ਆ ਕੀ?
ਤੇ ਰੋਜ਼ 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 ਦਸ ਦਸ ਰੁਪਈਏ ਵੀਹ ਵੀਹ ਰੁਪਈਏ ਲੈਂਦੇ ਖੜਕਦੇ ਆ, ਉਹ ਕਿੱਥੋਂ ਆਉਂਦੇ ਆ? ਤੈਨੂੰ ਕੋਈ ਅਮ, ਤਨਖਾਹ ਲੱਗੀ ਤੇਰੀ? ਇਹਨਾਂ ਨਹੀਂ ਰੋਕਣਾ ਵੀ ਧੀਏ ਪੁੱਤ ਇਸ ਤਰ੍ਹਾਂ ਵੀ ਤੁਸੀਂ ਨਾ ਰੋਜ਼ ਰੋਜ਼ ਖਾਇਆ ਕਰੋ ਚੀਜ਼ਾਂ।
ਚੱਲ ਆ ਲੈ ਲੈ ਲਈ ਉੱਥੋਂ ਕਾਪੀ ਚੰਗਾ।
ਇੱਕ ਵੇਲੇ ਮ, ਮਾੜਾ ਮੋਟਾ ਵੀ ਆਪਣੇ ਟਾਈਮ ਪਾਸ ਕਰਨਾ ਚਾਹੀਦਾ ਵਾ।
ਉਹ ਤੁਹਾਡਾ ਤੇ ਕਿਸੇ ਨਾ ਕਿਸੇ ਬੰਨੇ ਰੌਲਾ ਹੀ ਰਹਿਣਾ ਵਾ। ਹੁਣ ਕੀ ਕਰੇ ਤੁਹਾਨੂੰ ਬੰਦਾ, ਇਹਨੂੰ ਸਮਝਾਵੇ, ਹੁਣ ਤੈਨੂੰ ਸਮਝਾਵੇ ਤੇ ਉਹਨੂੰ ਸਮਝਾਵੇ।
ਜੋ ਵੀ ਕਰਨਾ ਕਰੀ ਜਾਓ, ਸਾਨੂੰ ਕੋਈ ਪੁੱਛਦਾ ਕੌਣ ਦਾ ਵਾ ਵੀ ਜਾਂ ਵੀ ਹਾਂ ਤੁਸੀਂ ਘਰ ਵਿੱਚੋਂ ਹੈਗੇ ਜੇ ਨਹੀਂ ਹੈਗੇ। ਬਿਲਕੁਲ ਹੀ ਇਸ ਤਰ੍ਹਾਂ ਦੇ ਆਂਦੇ ਹੁੰਦੇ ਆ ਵੀ ਵੇਗਿਆ ਰੈਡੀ ਹੋ ਗਏ ਅਸੀਂ, ਵਾਧੂ ਹੀ ਹੋ ਗਏ।
ਹਾਂਜੀ।
ਹਾਂਜੀ।
ਬੀਬੀ ਇੰਝ ਕਿਉਂ ਕਰਦੇ ਆ? ਕੋਈ ਲੈਣ ਕਿਉਂ ਨਹੀਂ ਦਿੰਦੇ? ਕੰਜੂਸ ਕਿਉਂ ਕਰਨੀ ਕਰਦੇ ਆ?
ਚੱਲ ਕੋਈ ਨੀ ਪੁੱਤ, ਉਹ ਪੁਰਾਣੇ ਬਜ਼ੁਰਗ ਏਦਾਂ ਹੀ ਕਰਦੇ ਹੁੰਦੇ ਸੀਗੇ। ਲੈਣ ਤੇ ਉਹ ਤੈਨੂੰ ਪਤਾ ਹੀ ਆ, ਜਦੋਂ ਤੇਰੀ ਫੀਸ ਤਾਰੀਏ ਜਾਂ ਤੂੰ ਕੁਝ ਮੰਗੇ ਤੂੰ ਏਦਾਂ ਹੀ ਕਰਦੇ। ਉਹਨਾਂ ਨੇ ਇਹ ਹੁੰਦਾ ਵੀ ਜੇ ਉਹ ਵੀਰਾ ਹੁੰਦਾ ਤੇਰਾ ਤੇ ਉਹਨੂੰ ਉਹਨਾਂ ਨੇ ਸਭ ਕੁਝ ਲੈ ਲੈ ਦੇਣਾ ਸੀਗਾ।
ਤੇ ਮੈਂ ਵੀ ਇੱਕ ਕੁੜੀ ਆ, ਮੈਨੂੰ ਕੀ ਆ?
ਚੱਲ ਕੋਈ ਨੀ, ਤੂੰ ਨਾ ਟੈਨਸ਼ਨ ਲਿਆ ਕਰ, ਤੂੰ ਆਪਣਾ ਪੜ੍ਹਾਈ ਵੱਲ ਧਿਆਨ ਦਿਆ ਕਰ, ਠੀਕ ਆ?
ਹਾਂਜੀ।
ਹਾਂ, ਚੱਲ ਕੋਈ ਨੀ, ਜੇ ਉਹ ਵਾ ਤੈਨੂੰ ਏਦਾਂ ਕਰਾਂਗੇ ਵੀ ਪੈਸੇ ਦੇ ਦਾਂਗੇ ਤੇ ਤੂੰ ਸਕੂਲੋਂ ਲੈ ਲਈ ਹਾਂ ਕਾਪੀ, ਕਿਉਂਕਿ ਹੁਣ ਤੇ ਤੈਨੂੰ ਪਤਾ ਜਾਣ ਦਾ ਟਾਈਮ ਨਹੀਂ ਹੈਗਾ ਵੀ, ਤੇ ਉਧਰੋਂ ਤੇਰੀ ਬੱਸ ਆ ਜਾਣੀ ਆ।
ਠੀਕ ਹੈ। ਹੂੰ। ਹਾਂਜੀ।
ਹਾਂ, ਤੇ ਤੂੰ ਆਪਣਾ ਐਨ ਧਿਆਨ ਦੇ ਨਾਲ ਪੜ੍ਹਨਾ ਵਾ ਤੇ ਆਹ ਆਪਣਾ ਲੰਚ ਬਾਕਸ ਤੇ ਵਾਟਰ ਬੋਤਲ ਪਾ ਲਾ।
ਹੂੰ। ਹੂੰ।
ਤੇ ਉੱਥੇ ਆ ਪਾਪਾ ਆਉਂਦੇ ਆ ਬਾਹਰ, ਵੇਖ ਕਿੱਦਾਂ ਪਾਪਾ ਨਾਲ ਲੜੀ ਜਾਣ ਡਈ ਆ, ਤੂੰ ਪੈਸੇ ਮੰਗੇ ਆ ਤੇ।
ਤੇ ਦਸ ਰੁਪਏ ਹੀ ਆ, ਉਹ 'ਚ ਕਿਹੜੇ ਜ਼ਿਆਦੇ ਆ?
ਹੈ ਤਾਂ ਸਹੀ ਆ ਤੇ ਪਰ ਉਹ ਮੰਨਦੀ ਨੀ ਨਾ ਇਸ ਗੱਲ ਨੂੰ ਵੀ, ਉਹਨੇ ਲੜਾਈ ਕਰਨੀ ਕਰਨੀ ਆ, ਭਾਵੇਂ ਤੂੰ ਦਸਾਂ ਦੀ ਚੀਜ਼ ਮੰਗੇ, ਭਾਵੇਂ ਪੰਜਾਹਾਂ ਦੀ, ਭਾਵੇਂ ਸੌ ਦੀ। ਉਹਨੇ ਲੜਾਈ ਕਰਨੀ ਕਰਨੀ, ਉਹਨੇ ਕਿਸੇ ਨਾ ਕੋਈ ਨਾ ਕੋਈ ਬਹਾਨਾ ਲੱਭਦੀ ਰਹਿੰਦੀ ਲੜਾਈ ਦਾ। ਤੇ ਚੱਲ ਕੋਈ ਨੀ, ਤੂੰ ਇੰਜ ਕਰਿਆ ਕਰ ਨਾ, ਮੈਨੂੰ ਵੀ ਦੱਸਣ ਦਾ ਚੇਤਾ ਭੁੱਲ ਗਿਆ, ਉਹ ਉਹ ਬੀਬੀ ਦੇ ਸਾਹਮਣੇ ਨਾ ਨਾ ਮੰਗਿਆ ਕਰ, ਠੀਕ ਆ?
ਹਾਂਜੀ।
ਹਾਂ, ਜਦੋਂ ਪਾਪਾ ਇਕੱਲੇ ਹੁੰਦੇ ਉਦੋਂ ਦੱਸ ਦਿਆ ਕਰ ਉਹਨਾਂ ਨੂੰ।
ਹਾਂਜੀ।
ਮੈਨੂੰ ਵੀ ਚੇਤਾ ਭੁੱਲ ਗਿਆ, ਮੈਨੂੰ ਪਤਾ ਨੀ ਲੱਗਾ ਵੀ ਬੀਬੀ ਸਾਹਮਣੇ ਸੀਗੀ ਤੇ ਉਹ ਨਹੀਂ ਸੀ ਇਹ ਗੱਲ ਕਰਨੀ। ਚੱਲ ਹੁਣ ਏਦਾਂ ਕਰ ਵੀ ਉਹ ਵਾ ਪਾ ਲਾ ਲੰਚ ਬਾਕਸ ਤੇ, ਟਾਈਮ ਹੋ ਗਿਆ ਈ।
ਹੂੰ।